ਰਾਜਵਿੰਦਰ ਰੰਡਿਆਲੇ ਵਾਲਾ ਵੀ ਆਪਣੇ ਕੋਲੇ ਪਹੁੰਚ ਗਿਆ। ਬਾਈ ਅੱਜ ਬਿਜੀ ਸੀ ਕਿਤੇ ਫੈਮਿਲੀ 'ਚ ਇੱਥੇ ਕੈਲਗਰੀ, ਤੇ ਇਕਬਾਲ ਨੇ ਵੀ ਆ ਜਾਣਾ, ਤੇ ਆਪਣੇ ਰਾਜੂ ਮਨਜੋਤ ਰਾਜੂ ਸਾਰੇ ਆਪਣੇ ਬਾਗੀ ਪਰਮਜੀਤ ਪੁਰੀਆ ਸੁੱਖੇ ਬੜਾਲ ਨੇ ਕੱਲ੍ਹ ਨੂੰ ਦੋ ਵਜੇ ਪਹੁੰਚ ਜਾਣਾ।
ਰਾਜੂ ਮਨਜੋਤ, ਰਾਜੂ ਮਨਜੋਤ ਨੂੰ ਵੀ ਸਾਰੇ ਆ।
ਬਾਕੀ ਅਮਰੀਕ ਆਇਆਂ ਨੂੰ ਅਸੀਂ ਵੀ ਕੈਲਗਰੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ ਸਾਰੇ, ਤੇ ਸਾਡੇ ਸੱਜਣ ਸਾਰੇ ਇੱਥੇ ਆ। ਇਹਦੀ ਰੀਝ ਸੀਗੀ ਸਾਡੀ ਵੀ ਇੱਕ ਵਾਰੀ ਵੀ ਅਸੀਂ ਅਮਰੀਕ ਨੂੰ ਕਿਤੇ ਕੈਨੇਡਾ 'ਚ ਬੋਲਦਾ ਦੇਖ ਗਿਆ, ਜੋ ਵੀ ਪੂਰੀ ਹੋ ਗਈ ਆ। ਅਮਰੀਕ, ਕਿਵੇਂ ਲੱਗਦਾ ਵੀ ਤੈਨੂੰ ਇੱਥੇ ਕੈਨੇਡਾ ਪਹੁੰਚ ਕੇ?
ਬਾਹਲਾ ਨਜ਼ਾਰਾ ਬਣ ਗਿਆ ਬਾਈ, ਇੱਕ ਸੁਪਨਾ ਜਿਹਾ ਹੀ ਬਾਈ। ਤੇ ਮੈਨੂੰ ਹਜੇ ਵੀ ਲੱਗੀ ਜਾਂਦਾ ਮੈਂ ਨਾ ਇਹਨਾਂ ਮੇਰੀ ਕਿਤੇ ਅੱਖ ਖੁੱਲ ਜੇ ਤੇ ਮੈਂ ਫੇਰ ਉੱਥੇ ਦੌਣ ਦੇ ਮੰਜੇ ਤੇ ਪਿਆ ਹੋਵਾਂ।
ਇਹਨੂੰ ਇਹ ਬਾਈ
ਤੇ ਬਾਕੀ ਸਾਡੀ ਉਮਰ ਲੱਗ ਜੇ ਇਹਨਾਂ ਨੂੰ ਹਨਾ, ਜਿਨ੍ਹਾਂ ਨੇ ਬੜਾ ਕੁਝ ਕਰਤਾ।
ਬਾਈ ਬੋਲੀ ਜਿੱਦੇ ਆਪਾਂ ਪੇਪਰ ਭੇਜੇ ਸੀ ਅਮਰੀਕ ਨੂੰ, ਮੈਂ ਮੈਸੇਜ ਕੀਤਾ, ਤੂੰ ਕੀ ਕਿਹਾ ਸੀ ਵੀ ਇੱਕ ਇੱਕ ਆਪਣੀ ਵੀ ਦਿਲ ਦੀ ਰੀਝ ਆ ਵੀ ਜਿੱਥੇ ਪਲੇਅਰ ਸੱਦਦੇ ਆ ਨਾ, ਇਹ ਵੀ ਸੱਦਣਾ ਇੱਕ ਵਾਰੀ ਬੰਦਾ।
ਇਹ ਆਪਣੇ ਮਨ ਦੀ ਤਮੰਨਾ ਸੀਗੀ ਤਿੰਨ ਚਾਰ ਸਾਲ ਤੋਂ, ਤੇ ਜੋ ਪ੍ਰਮਾਤਮਾ ਨੇ ਪੂਰੀ ਕੀਤੀ, ਬੰਦਾ ਨਹੀਂ ਕਰ ਸਕਦਾ।
ਹੂੰ
ਪਰ ਇੱਕ ਇਹ ਵੀ ਦਾਅਵਾ, ਇੰਡੀਆ ਜਾ ਕੇ ਅਮਰੀਕ ਜਿਹੜੀ ਚੀਜ਼ ਤੇ ਹੱਥ ਰੱਖ ਦੂਗਾ, ਆਪਾਂ ਇਹਦੇ ਬੋਲ ਪਕਾ ਦਾਂਗੇ, ਇਹ
ਲੈ ਵੀ ਬਾਈ
ਨਹੀਂ ਨਹੀਂ ਬਸ
ਪ੍ਰੋਮਿਸ ਆ ਲਾਈਫ ਦਾ।
ਮਾਰ ਦਿਓ ਤਾੜੀਆਂ ਬਾਈ ਇਹਦੇ ਲਈ ਨਾ, ਇਹ ਅਮਰੀਕ ਤੇਰੇ ਲਈ ਖੁਸ਼ੀ ਆ ਬਾਈ
ਜਿਹੜਾ ਕੋ ਦੇਤਾ ਜੀ ਇਦੋਂ
ਜਿਹੜੀ ਗੱਡੀ ਜਿਹੜੀ ਗੱਡੀ 'ਤੇ ਜੇ ਇਹ ਕਵੇ ਮੈਨੂੰ ਹੈਂਡੀਕੈਪ ਗੱਡੀ ਚਾਹੀਦੀ, ਉਹ ਵੀ ਮਿਲੂਗੀ।
ਸਾਨੂੰ ਵੀ, ਠੀਕ ਆ। ਹਾਂ
ਪ੍ਰੋਮਿਸ ਆ ਬਾਈ ਦਾ, ਸੌ ਪਰਸੈਂਟ ਪ੍ਰੋਮਿਸ ਆ।
ਨਾ ਨਾ ਬਸ ਨਹੀਂ ਨਹੀਂ ਬਾਈ ਸਾਰਾ ਕੁਝ ਦੇਤਾ ਹੁਣ।
ਹੈਂਡੀਕੈਪ ਗੱਡੀ 'ਚ ਜਾਊਗਾ, ਜਿਹੜੀ ਗੱਡੀ ਜਾਊਗਾ ਇਹ, ਉਹ ਇਹਨੂੰ ਗੱਡੀ ਮਿਲੂਗੀ ਇੰਡੀਆ ਦੇ ਵਿੱਚ।
ਲੈ
ਨਹੀਂ ਬਾਈ
ਇਹ ਮੇਜਰ ਬਰਾੜ ਦਾ ਪ੍ਰੋਮਿਸ, ਜਿਹੜਾ ਵਾਅਦਾ ਕਰਦੇ ਉਹ ਪੂਰਾ ਕਰਦੇ।
ਬਰਾੜ ਤੈਨੂੰ ਪਤਾ ਹੀ ਆ, ਬਰਾੜ ਬਾਅਦ ਹੁਣ ਤਾਂ ਕਰਦੇ ਨਹੀਂ ਆ। ਬੈਠਾ ਕਰਮਪਾਲ, ਜਿਹੜੇ ਲੰਡੇ ਕੇ ਇਹਨਾਂ ਨੇ ਰਿਕਾਰਡ ਬਣਾ ਲਏ ਆ, ਰਾਈਟ।
ਇਹਦਾ ਪਹਿਲਾਂ ਹੀ
ਬਾਕੀ ਬਾਕੀ ਇਹ ਮੈਂ ਤਾਂ ਕਿਹਾ, ਬਾਕੀ ਬੰਦੇ ਜਿਹੜੇ ਵੀ ਆਪਣੇ ਨਾਲ ਹੈਗੇ ਆ, ਕਰਮਪਾਲ ਆ, ਗੈਰੀ ਆ, ਪੜਾਲ ਬ੍ਰਦਰ ਆ, ਲਾਡੀ ਆ, ਸਾਰੇ ਉਹ ਆਪਣੇ ਨਾਲ ਆ।
ਨਹੀਂ ਆ ਜਸਕੀਰਤ ਬਰਾੜ ਹੋਣੀ ਆ, ਪੂਰਾ ਇਹਨਾਂ ਦਾ ਸਹਿਯੋਗ ਆ ਸਾਰਾ।
ਪਰ ਜਿਹੜਾ ਪ੍ਰੋਮਿਸ, ਇਹ ਪੱਕਾ ਪ੍ਰੋਮਿਸ ਆਪਣਾ, ਪੱਕਾ ਪ੍ਰੋਮਿਸ ਆ।
ਪਰਮਜੀਤ ਪੁਰੀਆ ਆਪਣਾ ਲਾਡੀ ਬੈਠਾ,
ਜਿਹੜੀ ਗੱਡੀ ਕਹੂਗਾ ਨਾਲੇ ਹੈਂਡੀਕੈਪ ਵਿੱਚ ਫਿੱਟ ਕਰਕੇ ਦੇਵਾਂਗੇ, ਇਹ ਪ੍ਰੋਮਿਸ ਆ।
ਨਹੀਂ ਨਹੀਂ ਬਸ ਬਾਈ ਤੁਸੀਂ ਕਹਿਤਾ ਮੈਨੂੰ ਮਿਲ ਗਈ ਬਾਈ।
ਜਾਣੀ ਰੀਝ ਇਹ ਆ ਵੀ ਆਪ ਚਲਾ ਕੇ ਜਾਵੇ ਜਿੱਥੇ ਜਾਵੇ।
ਬਾਕੀ
ਹਾਂ, ਉਹ ਸਿਸਟਮ ਲਾ ਕੇ ਦੇਵਾਂਗੇ।
ਨਹੀਂ ਨਹੀਂ ਵਧੀਆ ਬਾਈ।
ਨਹੀਂ ਨਹੀਂ ਬਾਈ ਸਾਰਾ ਕੁਝ ਦੇਤਾ, ਬਾਕੀ ਤੁਸੀਂ ਜਿਉਂਦੇ ਵਸਦੇ ਰਹੋ ਹਨਾ। ਮੈਂ ਪਹਿਲਾਂ ਹੀ ਜਿਵੇਂ ਵਿੱਕੀ ਗੱਲ ਕਰਦਾ ਸੀਗਾ, ਇੱਥੇ ਖੜਾ ਸਾਡਾ ਵੀਰ, ਕਹਿੰਦਾ ਵੀ ਬਰਾੜ ਸਾਹਿਬ ਦੀ ਉਮਰ ਇੰਨੀ ਕੁ ਹੋ ਜੇ ਹਨਾ, ਵੀ ਬਰਾੜ ਸਾਹਿਬ ਕਹਿੰਦੇ ਮੇਰਾ ਸੁਪਨਾ ਵਾ ਵੀ ਸਾਰੇ, ਮੈਂ ਕਹਿੰਦਾ ਜਿੰਨੇ ਇੱਥੇ ਆਈ ਜਾਂਦੇ ਹੋਣੀ, ਜਿੰਨੇ ਸ਼ਰਨਾ ਬਾਈ ਤਾਂ ਹੁਣ ਪਰਮਾਤਮਾ ਦੀ ਕਿਰਪਾ ਹੋ ਗਈ ਹਨਾ, ਵੀ ਸਾਡੇ ਭਤੀਜ ਨੇ ਤਾਂ ਪੱਕਾ ਮਾਲਾ ਬੋਰ ਨਹੀਂ ਇੱਥੋਂ ਦਾ ਹੋਏ, ਵਾਹਿਗੁਰੂ ਸੁਣਿਆ ਨਾ। ਤੇ ਬਾਕੀ ਵੀ ਪਰਮਾਤਮਾ ਕਰੇ ਵੀ ਉਹਨਾਂ ਦਾ ਸੁਪਨਾ ਪੂਰਾ ਹੋਵੇ ਬਰਾੜ ਸਾਹਿਬ ਦਾ। ਤੇ ਬਾਕੀ ਮੈਂ ਫੇਰ ਕਹਿੰਦਾ ਵੀ ਕਿਤੇ ਕਰਮਪਾਲ ਬਾਈ ਕਿਤੇ ਜਿਹੜਾ ਅੱਗੇ ਹੋਇਆ ਸੀ ਉਹ ਹੋ ਜੇ ਤੇ ਫਿਰ ਹੀ ਆ। ਬਾਕੀ ਵੀ ਕਰਮਪਾਲ ਨੂੰ ਪੁੱਛੀ ਆਪਾਂ ਕੀ ਕਹਿਣਾ ਚਾਹੁੰਦਾ ਬਾਈ।
ਕਰਮੇ ਬਾਈ।